ਭਰਾ ਹੁਣ ਝੋਨੇ ਦੀ ਫਸਲ ਵਿੱਚ ਸਪਰੇਅ ਕਰਨਗੇ, ਕਿਉਂਕਿ ਸੁੰਡੀ ਵਾਸਤੇ ਵੀ ਕਰਨਗੇ, ਤੇਲੇ ਵਾਸਤੇ ਵੀ ਕਰਨਗੇ ਤੇ ਉੱਲੀ ਰੋਗ ਫੰਗੀਸਾਈਡ ਵਾਸਤੇ ਵੀ ਕਰਨਗੇ। ਉਹਦੇ ਵਿੱਚ ਚੌਥੀ ਦਵਾਈ ਰਲਾਉਣ ਦੇ ਬਾਰੇ ਸੋਚ ਰਿਹਾ। ਵਿੱਚ ਕਿਸਾਨ ਭਰਾ ਤਾਂ ਪਤਾ ਨਹੀਂ ਕਿੰਨੇ ਕਿੰਨੀਆਂ ਦਵਾਈਆਂ ਰਲਾਉਂਦੇ ਆ, ਪਰ ਚੌਥੀ ਦਵਾਈ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਰਲਾਉਣਾ ਚਾਹੁੰਦੇ ਨੇ। ਤੇ ਵਿੱਚ ਸੋਸ਼ਲ ਮੀਡੀਆ ਵਾਲੇ ਡਰਾਈ ਜਾਂਦੇ ਆ, ਬਾਈ ਇਹਨੂੰ ਕੱਲੇ ਕੱਲੇ ਨੂੰ ਕਰੋ, ਇਹਦੇ ਵਿੱਚ ਕੋਈ ਮਿਕਸ ਨਾ ਕਰੋ ਜਾਂ ਇਹਨੂੰ ਫੰਗੀਸਾਈਡ ਦੇ ਨਾਲ ਨਾ ਕਰੋ। ਕਿਉਂਕਿ ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਇਹਨੂੰ ਫੰਗੀਸਾਈਡ ਦੇ ਨਾਲ ਮਿਕਸ ਕਰ ਲਓ ਜਾਂ ਕਾਸੇ ਨਾਲ ਹੋਰ ਮਿਕਸ ਕਰ ਲਓ, ਵੀ ਇਹਨੂੰ ਜਾਂ ਕੱਲਾ ਕਰ ਲਓ। ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਵੀ ਜਦੋਂ ਆਪਾਂ ਜ਼ਿਆਦਾ ਦਵਾਈਆਂ ਦਾ ਘੋਲ ਬਣਾ ਲੈਂਦੇ ਹਾਂ, ਉੱਥੇ ਫਿਰ ਦਵਾਈਆਂ ਫਟ ਜਾਂਦੀਆਂ ਨੇ ਜਾਂ ਦਵਾਈਆਂ ਥੱਲੇ ਜੰਮ ਜਾਂਦੀਆਂ ਨੇ। ਉਹ ਤਾਂ ਦੋ ਕਾਰਨ ਤਾਂ ਹੋ ਸਕਦੇ ਨੇ, ਜਾਂ ਤਾਂ ਆਪਣੀ ਫਸਲ ਦੇ ਉੱਪਰ ਪੱਤਿਆਂ ਦੇ ਉੱਪਰ ਸਾੜਾ ਪਾ ਦਊਗੀ ਜਾਂ ਆਪਾਂ ਨੂੰ ਰਿਜ਼ਲਟ ਨਹੀਂ ਦੇਊਗੀ, ਕਿਉਂਕਿ ਆਪਣੇ ਪੈਸੇ ਦੀ ਬਰਬਾਦੀ ਹੋਊਗੀ। ਹੁਣ ਆਪਾਂ ਇੱਥੇ ਕਰਨਾ ਕੀ ਹੈ, ਜਿਵੇਂ ਤੁਸੀਂ ਅਜੋਕਸੀਸਟ੍ਰੋਬਨ ਪਲੱਸ ਟੈਬੂਕੋਨਾਜ਼ੋਲ ਕਸਟੋਡੀਆ ਵਾਲਾ ਟੈਕਨੀਕਲ ਲੈ ਕੇ ਜਾ ਰਹੇ ਹੋ ਜਾਂ ਥਾਇਫਲੂਜਾਮੇਡ ਪਲਸਰ ਵਾਲਾ ਟੈਕਨੀਕਲ ਲੈ ਕੇ ਜਾ ਰਹੇ ਹੋ, ਸੁੰਡੀ ਦੇ ਵਿੱਚ ਤੁਸੀਂ ਐਮ ਐਮ ਐਕਟਨ ਇੱਕ ਪੁਆਇੰਟ ਨੌ ਲੈ ਕੇ ਜਾ ਰਹੇ ਹੋ, ਭਾਵੇਂ ਕਲੋਰ ਇੰਟਰਾ ਨੀਲੀਪਲੋਰ ਜਿਹੜੀ ਕੋਰਾਜਨ ਕਹਿੰਦੇ ਆ ਬੱਚੇ, ਉਹ ਟੈਕਨੀਕਲ, ਇੱਕ ਏ ਬੀ ਸੀ ਕੋਈ ਮਰਜ਼ੀ ਟੈਕਨੀਕਲ ਲੈ ਕੇ ਜਾ ਰਹੇ ਹੋ, ਕਿਉਂਕਿ ਕਾਫੀ ਟੈਕਨੀਕਲ ਹੈ, ਇੱਥੇ ਬੋਲਦੇ ਸਮੇਂ ਵੀਡੀਓ ਲੰਮੀ ਹੋ ਜਾਣੀ ਹੈ। ਉਹਦੇ ਵਿੱਚ ਪਾਈਮੈਟਰਾਜਨ ਚੈਸ ਵਾਲਾ ਟੈਕਨੀਕਲ ਵੀ ਆ ਜਾਂਦਾ, ਡਾਈਟੋਫਰਾਨ ਜਿਹਨੂੰ ਉਸ਼ੀਨ ਕਹਿ ਦੇਣਾ, ਚੈਸ ਪਲੱਸ ਉਸ਼ੀਨ ਵਾਲਾ ਵੀ ਆ ਜਾਂਦਾ, ਠੀਕ ਹੈ, ਜਾਂ ਥਾਇਆਥੋਕਸਮ ਤੀਹ ਪਰਸੈਂਟ ਐਫ ਐਸ ਜਿਹਨੂੰ ਲਾਲ ਕਟਾਰਾ ਕਹਿੰਦੇ ਆ ਕਿਸਾਨ ਭਰਾ, ਉਹਨੂੰ ਵੀ ਤੇਲੇ ਲਈ ਮਿਕਸ ਕਰਦੇ ਆ। ਹੁਣ ਤੁਸੀਂ ਨੇ ਜੇ ਤੁਸੀਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਰਲਾ ਲਿਓ, ਇਕੱਲਾ ਤੇਰਾਂ ਜ਼ੀਰੋ ਪੰਤਾਲੀ ਰਲਾਉਣਾ ਜਾਂ ਕੋਈ ਪੋਟਾਸ਼ ਰਲਾਉਣਾ, ਕਿਉਂਕਿ ਵਿੱਚ ਕੁਛ ਇਸ ਤਰ੍ਹਾਂ ਦੇ ਪੋਟਾਸ਼ ਵੀ ਹੈਗੇ ਆ ਜਿਹੜੇ ਸਪਰੇਅ ਦੇ ਵਿੱਚ ਰਲਣ ਦੇ ਬਾਵਜੂਦ ਸਪਰੇਅ ਦਾ ਜਿਹੜਾ ਰਿਜ਼ਲਟ ਵੀ ਨਹੀਂ ਘਟਾਉਂਦੇ ਅਤੇ ਉਹਦੇ ਵਿੱਚ ਰਿਜ਼ਲਟ ਵੀ ਵਧੀਆ ਦਿੰਦੇ ਆ। ਉਹਦੇ ਵਿੱਚ ਤੁਸੀਂ ਜੇਜੂ ਦਾ ਇੱਕ ਸੌ ਅੱਸੀ ਗ੍ਰਾਮ ਪਾ ਸਕਦੇ ਹੋ ਅਤੇ ਐਫ ਐਮ ਸੀ ਕੰਪਨੀ ਦਾ ਅਠਤਾਲੀ ਗ੍ਰਾਮ ਲੀਜੈਂਡ ਦੇ ਨਾਂ 'ਤੇ ਆਉਂਦਾ। ਹੁਣ ਗੱਲ ਆਉਂਦੀ ਹੈ ਤੇਰਾਂ ਜ਼ੀਰੋ ਪੰਤਾਲੀ 'ਤੇ ਵੀ ਤੇਰਾਂ ਜ਼ੀਰੋ ਪੰਤਾਲੀ ਰਲੂ ਜਾਂ ਨਾ। ਜਿਵੇਂ ਆਪਾਂ ਨੂੰ ਸਭ ਨੂੰ ਪਤਾ ਹੈ ਅਜੋਕਸੀਸਟ੍ਰੋਬਨ, ਟੈਬੂਕੋਨਾਜ਼ੋਲ ਕਸਟੋਡੀਆ ਨਾਮ ਨਾਲ ਜਾਣਦੇ ਹਾਂ। ਇੱਕ ਲੀਟਰ ਆਪਾਂ ਚਾਰ ਕਿੱਲਿਆਂ ਦੇ ਵਿੱਚ ਪਾਉਂਦੇ ਹਾਂ, ਪਾਈਆ ਕਿੱਲੇ ਦੀ ਡੋਜ਼ ਪਾਉਂਦੇ ਹਾਂ, ਸੌ ਲੀਟਰ ਪਾਣੀ ਦੇ ਵਿੱਚ ਹੀ ਆਪਾਂ ਪਾ ਦਿੰਦੇ ਹਾਂ। ਕਹਿਣ ਦਾ ਭਾਵ ਵੀ ਇੱਕ ਲੀਟਰ ਚਾਰ ਕਿੱਲਿਆਂ ਦੇ ਵਿੱਚ ਪਾਈਆ ਡੋਜ਼ ਬਣ ਗਈ ਸੌ ਲੀਟਰ ਪਾਣੀ ਦੀ। ਅਤੇ ਜਦੋਂ ਤੁਸੀਂ ਇਹਨਾਂ ਦਾ ਪਹਿਲਾਂ ਘੋਲ ਬਣਾਓ, ਸਪਰੇਅ ਕਰਨ ਤੋਂ ਪਹਿਲਾਂ ਹੀ ਤਰੀਕਾ ਵਰਤ ਕੇ ਦੇਖ ਲਓ। ਜਿਵੇਂ ਤੁਸੀਂ ਇੱਕ ਲੀਟਰ ਪਾਣੀ ਦੇ ਵਿੱਚ ਢਾਈ ਐਮ ਐਲ ਕਸਟੋਡੀਆ ਪਾ ਲਓ, ਉਹਦੇ ਵਿੱਚ ਜਿਵੇਂ ਇੱਕ ਸੌ ਪੱਚੀ ਐਮ ਐਲ ਆਪਾਂ ਸੌ ਲੀਟਰ ਪਾਣੀ ਦੀ ਜਿਹੜੀ ਐਮ ਐਮ ਐਕਟ ਇੱਕ ਪੁਆਇੰਟ ਨੌ ਪਾਉਂਦੇ ਹਾਂ ਆਪਾਂ, ਉਹਨੂੰ ਇੱਕ ਲੀਟਰ ਦੇ ਹਿਸਾਬ ਦੇ ਨਾਲ ਉਹਦਾ ਜਿਹੜਾ ਘੋਲ ਬਣਾ ਲਓ। ਕਈ ਕਈ ਵਾਰ ਕਿਸਾਨ ਭਰਾ ਸੌ ਐਮ ਐਲ ਵੀ ਪਾ ਲੈਂਦੇ ਆ ਐਮ ਐਮ ਐਕਟਨ ਇੱਕ ਪੁਆਇੰਟ ਨੌ, ਜਾਂ ਕਿਸਾਨ ਭਰਾ ਇੱਕ ਸੌ ਪੱਚੀ ਐਮ ਐਲ ਵੀ ਪਾ ਲੈਂਦੇ ਆ। ਤੁਸੀਂ ਨੇ ਲੀਟਰ ਦੇ ਵਿੱਚ ਘੋਲ ਬਣਾ ਰਹੇ ਹੋ ਜਾਂ ਤੁਸੀਂ ਅੱਧੇ ਲੀਟਰ ਦੇ ਵਿੱਚ ਘੋਲ ਬਣਾ ਰਹੇ ਹੋ, ਉੱਥੇ ਤੁਸੀਂ ਨੇ ਅਲੱਗ-ਅਲੱਗ ਦਵਾਈਆਂ ਲੀਟਰ ਦੇ ਹਿਸਾਬ ਦੇ ਨਾਲ, ਅੱਧੇ ਲੀਟਰ ਦੇ ਹਿਸਾਬ ਦੇ ਨਾਲ ਤੁਸੀਂ ਨੇ ਤੇਲੇ ਵਾਲੀ, ਸੁੰਡੀ ਵਾਲੀ ਅਤੇ ਫੰਗੀਸਾਈਡ, ਇਹਦਾ ਤਿੰਨਾਂ ਚਾਰਾਂ ਦਾ ਘੋਲ ਬਣਾ ਲਓ। ਘੋਲ ਬਣਾ ਕੇ ਇਹਨੂੰ ਇਕੱਠੀਆਂ ਕਰ ਲਓ, ਕਿਉਂਕਿ ਇਹ ਦਵਾਈਆਂ ਫਟਦੀਆਂ ਤਾਂ ਹੈ ਨਹੀਂ, ਸਾਰੇ ਕਿਸਾਨ ਭਰਾ ਕਰਦੇ। ਚੌਥੀ ਦਵਾਈ ਜਿਹੜੀ ਤੁਸੀਂ ਮਿਕਸ ਕਰਨੀ ਹੈ ਤੇਰਾਂ ਜ਼ੀਰੋ ਪੰਤਾਲੀ, ਜਿਹਦੀ ਡੋਜ਼ ਇੱਕ ਲੀਟਰ ਪਾਣੀ ਦੇ ਵਿੱਚ ਪੰਦਰਾਂ ਤੋਂ ਵੀਹ ਗ੍ਰਾਮ ਹੁੰਦੀ ਹੈ। ਸੌ ਲੀਟਰ ਪਾਣੀ ਦੇ ਵਿੱਚ ਡੇਢ ਕਿੱਲੋ ਜਿਹਦੀ ਡੋਜ਼ ਆਪਾਂ ਵਰਤਦੇ ਹਾਂ। ਅਤੇ ਉਹਨੂੰ ਤੁਸੀਂ ਨੇ ਚਾਹੇ ਤੁਸੀਂ ਅੱਧਾ ਲੀਟਰ ਪਾਣੀ ਲੈਤਾ, ਚਾਹੇ ਤੁਸੀਂ ਲੀਟਰ ਪਾਣੀ ਲੈਤਾ, ਉਹਨੂੰ ਪਾਣੀ ਦੇ ਹਿਸਾਬ ਦੇ ਨਾਲ ਉਹਦਾ ਘੋਲ ਬਣਾ ਲਓ। ਜੇ ਤੁਸੀਂ ਲੀਟਰ ਪਾਣੀ ਲਿਆ ਤਾਂ ਪੰਦਰਾਂ ਗ੍ਰਾਮ ਲੈ ਲਓ, ਜੇ ਤੁਸੀਂ ਅੱਧਾ ਲੀਟਰ ਪਾਣੀ ਦੇ ਸੱਤ ਅੱਠ ਗ੍ਰਾਮ ਲੈ ਕੇ ਉਹਦਾ ਚੰਗੀ ਤਰ੍ਹਾਂ ਘੋਲ ਬਣਾ ਕੇ ਉਹਨੂੰ ਫੰਗੀਸਾਈਡ ਦੇ ਵਿੱਚ, ਜਿੱਥੇ ਫੰਗੀਸਾਈਡ ਸੁੰਡੀ ਵਾਸਤੇ, ਤੇਲੇ ਵਾਸਤੇ ਮਿਕਸ ਕਰੀ ਹੈ, ਉਹਦੇ ਵਿੱਚ ਉਹਨੂੰ ਐਡ ਕਰ ਲਓ। ਐਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਹਿਲਾਓ। ਹਿਲਾਉਣ ਤੋਂ ਬਾਅਦ ਉਹਨੂੰ ਪੰਜ ਦਸ ਮਿੰਟ ਦੇ ਲਈ ਰੱਖ ਲਓ। ਜੇ ਤਾਂ ਉਹ ਜਿਹੜਾ ਘੋਲ ਬਣਾਇਆ, ਜੇ ਤਾਂ ਉਹ ਥੱਲੇ ਬਹਿ ਗਿਆ ਘੋਲ, ਠੀਕ ਹੈ, ਫਿਰ ਤਾਂ ਤੁਸੀਂ ਉਹਨੂੰ ਦਵਾਈ ਨੂੰ ਕਰੋ ਵੀ ਨਾ, ਕਿਉਂਕਿ ਫਸਲ ਨੂੰ ਖਰਾਬ ਕਰੂਗੀ ਅਤੇ ਪੈਸੇ ਦਾ ਵੀ ਨੁਕਸਾਨ ਹੋਊਗਾ। ਜੇ ਘੋਲ ਵਧੀਆ ਰਿਹਾ, ਦਵਾਈ ਬੈਠੀ ਨਹੀਂ, ਦਵਾਈ ਦਾ ਚੰਗਾ ਮਿਸ਼ਰਣ ਬਣ ਗਿਆ, ਉਹਨੂੰ ਕਿਤੇ ਤੁਸੀਂ ਇੱਕ ਦੋਗੀ 'ਤੇ ਕਰਕੇ ਵੀ ਦੇਖ ਲਓ, ਤੁਹਾਡੀ ਅੱਖਾਂ ਸਾਹਮਣੇ ਰਿਜ਼ਲਟ ਵੀ ਉਹਦਾ ਆ ਜਾਊਗਾ। ਭਾਵੇਂ ਤੁਸੀਂ ਨਾ ਵੀ ਕਰੋ, ਜੇ ਤੁਹਾਡੀ ਦਵਾਈ ਚੰਗੀ ਘੁਲ ਗਈ। ਅਤੇ ਉਸ ਤੋਂ ਬਾਅਦ ਫਿਰ ਤੁਸੀਂ ਦਵਾਈ ਕਰਨ ਦਾ ਜਿਹੜਾ ਫੈਸਲਾ ਲੈ ਲਓ। ਜੇ ਤੁਸੀਂ ਫੰਗੀਸਾਈਡ ਦੇ ਵਿੱਚ ਮਿਲਾ ਕੇ ਨਹੀਂ ਕਰਨਾ ਮਨ ਹੈਗਾ ਤੁਹਾਡਾ, ਫਿਰ ਤੁਸੀਂ ਜਿੰਕ ਲੈ ਲਓ, ਬੋਰੋਨ ਲੈ ਲਓ ਅਤੇ ਤੇਰਾਂ ਪੰਤਾਲੀ ਲੈ ਲਓ, ਚੁੱਪ ਕਰਕੇ ਕਰ ਦਿਓ। ਕਿਉਂਕਿ ਇਹਨੂੰ ਗੋਭ ਸਮੇਂ, ਗੋਭ ਭਰਨ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀ ਫਸਲ ਦੇ ਵਿੱਚ ਜਿਹੜਾ ਇਸ ਨੂੰ ਵਰਤ ਸਕਦੇ ਹੋ। ਵਰਤ ਕੇ ਤੁਹਾਨੂੰ ਬਹੁਤ ਵਧੀਆ ਜਿਹੜੇ ਰਿਜ਼ਲਟ ਮਿਲਣਗੇ। ਆਪਾਂ ਨੂੰ ਸਭ ਨੂੰ ਪਤਾ ਹੈ ਐਨ ਪੀ ਕੇ ਤੇਰਾਂ ਪੰਤਾਲੀ ਹੈ ਜਿਹੜਾ, ਇਹਦੇ ਵਿੱਚ ਪੋਟਾਸ਼ ਹੁੰਦਾ। ਇਹ ਗੱਭ ਅਵਸਥਾ ਤੋਂ ਪਹਿਲਾਂ ਪਹਿਲਾਂ, ਗੱਭ ਅਵਸਥਾ ਬਣ ਜਦੋਂ ਗੱਭ ਅਵਸਥਾ ਦੇ ਵਿੱਚੋਂ ਬੱਲੀ ਨਿਕਲਣ ਤੋਂ ਪਹਿਲਾਂ ਪਹਿਲਾਂ ਵੀ ਆਪਾਂ ਕਰ ਲਾਂਗੇ, ਕਹਿਣ ਦਾ ਭਾਵ ਵੀ ਜਦੋਂ ਝੋਨਾ ਪੈਪ ਬਣਾ ਲੈਂਦਾ, ਉਦੋਂ ਇਹਨਾਂ ਐਨ ਪੀ ਕੇ ਨੂੰ ਜੇ ਤੁਸੀਂ ਕਰੋਗੇ ਤਾਂ ਤੁਹਾਡੀ ਫਸਲ ਦੇ ਵਿੱਚ ਦਾਣੇ ਦੀ ਕੁਆਲਿਟੀ, ਬੱਲੀ ਦਾ ਸਾਈਜ਼ ਅਤੇ ਬੱਲੀ ਜੁੱਸੇ ਵਾਲੀ ਹੋਣੀ ਹੈ। ਅਤੇ ਉਹਦੇ ਵਿੱਚ ਜਿਹੜਾ ਆਪਾਂ ਬੋਰੋਨ ਤੱਤ ਵਰਤਦੇ ਹਾਂ, ਉਹ ਸੈੱਲ ਡਿਵੀਜ਼ਨ ਦਾ ਕੰਮ ਕਰਨ ਦੇ ਲਈ ਵਰਤਿਆ ਜਾਂਦਾ ਅਤੇ ਜਿੰਕ ਤੱਤ ਵਰਤਦੇ ਹਾਂ, ਉਹ ਵੀ ਆਪਾਂ ਜਿਹੜੀ ਬੱਲੀ ਦੀ ਉਹਦੇ ਨਾਲ ਵੀ ਤਾਕਤ ਬਣਦੀ ਹੈ ਅਤੇ ਦਾਣੇ ਦੇ ਵਿੱਚ ਜਿੰਕ ਦੀ ਪਿਓਰਟੀ ਪੂਰੀ ਹੁੰਦੀ ਹੈ। ਕਿਉਂਕਿ ਇਹ ਛੋਟੇ ਛੋਟੇ ਤੱਤ ਹੈਗੇ ਆ, ਇਹਨਾਂ ਨੂੰ ਅੱਧਾ ਜਿਵੇਂ ਜਿੰਕ ਲਾ ਲਓ ਜਾਂ ਬੋਰੋਨ ਤੱਤ ਲਾ ਲਓ, ਇਹਦੀ ਅੱਧਾ ਪਰਸੈਂਟ ਜਿਹੜੀ ਰੋਜ਼ ਲੋੜ ਹੁੰਦੀ ਹੈ। ਬਾਹਲਾ ਨਹੀਂ ਪਾਇਆ ਜਾਵੇ, ਜੇ ਜ਼ਿਆਦਾ ਪੈਂਦਾ ਤਾਂ ਆਪਣੀ ਫਸਲ ਨੂੰ ਜਿਹੜਾ ਇਹ ਨੁਕਸਾਨ ਕਰਦਾ। ਇਸ ਤਰ੍ਹਾਂ ਹੀ ਤੁਸੀਂ ਆਹ ਤਰੀਕਾ ਅਪਣਾ ਕੇ ਦੇਖਿਓ, ਕਿਸੇ ਤੋਂ ਤੁਹਾਨੂੰ ਪੁੱਛਣ ਦੀ ਲੋੜ ਨਹੀਂ ਹੈਗੀ। ਜੇ ਤੁਹਾਡੇ ਇਹ ਘੋਲ ਚੰਗਾ ਬਣ ਗਿਆ ਤਾਂ ਤੁਸੀਂ ਚੁੱਪ ਕਰਕੇ ਕਰ ਦਿਓ, ਨਹੀਂ ਜੇ ਤੁਹਾਡੇ ਘੋਲ ਨਹੀਂ ਬਣਦਾ ਚੰਗੀ ਤਰ੍ਹਾਂ, ਥੱਲੇ ਬਹਿ ਜਾਂਦਾ, ਤਾਂ ਤੁਸੀਂ ਐਨ ਪੀ ਕੇ ਅੱਡ ਕਰ ਲਓ ਅਤੇ ਸੁੰਡੀ ਤੇਲੇ ਫੰਗੀਸਾਈਡ ਜਿਹੜਾ ਅੱਡ ਕਰ ਲਓ, ਤੁਹਾਡੀ ਫਸਲ ਦੇ ਵਿੱਚ ਚੰਗਾ ਝਾੜ ਮਿਲੂਗਾ। ਧੰਨਵਾਦ।